ਜਿਹੜਾ ਮੈਂ ਗਿਫਟ ਕਹਿੰਦਾ ਸੀ ਤੁਹਾਨੂੰ ਆਪਦੀ ਪਹਿਲੀ ਵੀਡੀਓ ਕਰਕੇ, ਜਿਹੜਾ ਵੀ ਕੋਈ ਬਾਈ ਕਾਰ ਲੈਣ ਆਉਂਦਾ 100 ਕਿਲੋਮੀਟਰ ਤੋਂ 150 ਕਿਲੋਮੀਟਰ ਤੋਂ, ਉਹਦਾ ਤੇਲ ਖਰਚਾ ਉਹ ਮੈਂ ਦੇਊਂਗਾ ਆਪਦੇ ਪੱਲਿਓਂ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭੈਣਾਂ ਨੂੰ, ਮੈਂ ਤੁਹਾਡਾ Karry lohakhera, ਆਪਣਾ Karry lohakhera ਦੇ ਨਾਂ ਤੇ ਚੈਨਲ ਬਣਿਆ। ਅੱਜ ਆਪਾਂ ਪਹਿਲੀ ਵੀਡੀਓ ਕਰਨ, ਪਹਿਲੀ ਪ੍ਰਮੋਸ਼ਨ ਲਈ ਸਿੱਧੂ ਕਾਰ ਬਾਜ਼ਾਰ ਦੇ ਉੱਪਰ ਪਹੁੰਚੇ ਆ। ਹਰਮਨ ਪੁੱਤ ਘੁਮਾ ਕੈਮਰਾ ਸਾਰੇ ਕਿਤੇ, ਆ ਜਾ ਵੀਰੇ, ਦੇ ਡਿਟੇਲ ਇਹਦੀ। ਇੱਕ ਗੱਲ ਵੀਰੇ ਸੁਣ ਲਓ, ਡਿਟੇਲ ਤੇ ਡੀਲ ਇਹੋ ਜਿਹੀ ਤਕੜੀ ਦੇਣੀ ਆ ਵੀਡੀਓ 'ਚ, ਅਗਲਾ ਕਹੇ ਤੁਸੀਂ ਕੁਝ ਹੋਰ ਕਹਿੰਦੇ ਸੀ ਉਰੇ, ਅਗਲਾ ਕੋਈ ਗਾਹਕ ਆਊਗਾ ਤੇ ਨਿਕਲੇ ਕੁਝ ਹੋਰ।
ਹਾਂਜੀ ਵੀਰੇ। ਹਾਂਜੀ ਹਾਂਜੀ
ਡਿਟੇਲ ਤੇ ਡੀਲ ਜਮਾ ਐਂ ਦੇਣੀ ਆ ਠੋਕ ਕੇ। ਕੀ ਰੇਟ ਹੈ ਇਹਦਾ, ਕਿਹੜੀ ਗੱਡੀ ਆ?
ਵੀਰੇ, ਜਿਹੜੇ ਵੀ ਆਪਾਂ ਕਾਰ ਦੀ ਡਿਟੇਲ ਦੇਵਾਂਗੇ, ਪੂਰੀ ਖਰੀ ਡਿਟੇਲ ਹੋਊਗੀ ਜੀ। ਜਿਹੜੀ ਚੀਜ਼ ਕਸਟਮਰ ਨੂੰ ਕਹਿ ਕੇ ਦੇਵਾਂਗੇ, ਉਹੀ ਚੀਜ਼ ਮਿਲੂਗੀ। ਐ ਨਹੀਂ ਹੈਗਾ ਵੀ ਕਸਟਮਰ ਤੋਂ ਕਿਸੇ ਚੀਜ਼ ਦਾ ਆਪਾਂ ਓਲਾ ਰੱਖ ਲਾਂਗੇ ਜੀ।
ਵੀਰੇ ਮੈਂ ਤਾਂ ਪਹਿਲੀ ਪ੍ਰਮੋਸ਼ਨ ਆ ਆਪਣਾ, ਉਹ ਕੰਮ ਹੈ ਨਹੀਂਗਾ ਵੀ ਇੱਥੇ ਮੈਂ ਪੰਪ ਮਾਰੀ ਜਾਂ ਮੈਂ ਕੁਝ ਹੋਰ ਹੋ ਜੇ ਹੋਰ ਹੋ ਜੇ।
ਹਾਂਜੀ,
ਵੀਡੀਓ ਦੇ ਵਿੱਚ ਇਹੋ ਜਿਹਾ ਕੰਮ ਕਰਨਾਗਾ ਵੀ ਹਾਂ ਜਿਹੜਾ ਕਿਹਾ ਸੀ ਪਗਾਤਾ ਬੰਦੇ ਨੇ, ਜੇ ਕੋਈ ਗਾਹਕ ਆਉਂਦਾ ਆਪਣੇ ਲਵੇ, ਹਨਾ।
ਠੀਕ ਹੈ ਜੀ।
ਕੀ ਡਿਟੇਲ ਆ ਗੱਡੀ ਦੀ?
ਇਹ ਸਕਾਲਾ ਕਾਰ ਹੈ ਜੀ, 2014 ਮਾਡਲ ਹੈਗੀ, ਫਸਟ ਓਨਰ ਹੈਗੀ, ਟੌਪ ਵਾਲਾ ਵੇਰੀਐਂਟ ਹੈਗਾ। ਕਾਰ ਸਾਰੀ ਓਰੀਜਨਲ ਹੈਗੀ। ਕਾਰ ਦੇ ਉੱਪਰ ਸਿਰਫ ਮਾੜਾ ਮੋਟਾ ਹੱਥ ਪੱਲਾ।
ਕਿੰਨੇ ਮਾਡਲ ਆ ਵੀਰੇ?
2014 ਮਾਡਲ ਹੈ ਵੀਰੇ।
ਕੀ ਰੇਟ ਆ ਇਹਦਾ? ਹੁਣ ਰੇਟ ਆ ਇਹੋ ਜਿਹਾ ਦੱਸਿਓ ਬਾਈ।
ਹਾਂਜੀ,
ਆ ਚੱਲੀ ਜਾਂਦੀ ਆ ਸਾਹਮਣੇ, ਕਿਤੇ ਕੱਲ ਨੂੰ ਕੋਈ ਹੋਰ ਗੱਲਬਾਤ ਹੋ ਜੇ, ਜਮਾ ਖਰਾ।
ਸਿਰਫ 2,10,000 ਰੁਪਏ ਦੀ ਕਾਰ ਦੇ ਦਾਂਗੇ ਵੀਰੇ ਇਹ।
ਨਹੀਂ ਨਹੀਂ, 2,10,000 ਤਾਂ ਬਣਦਾ ਨਹੀਂ ਬਾਈ, ਜਮਾ ਖਿੱਚ ਕੇ ਦਿਓ ਯਾਰ, ਪਹਿਲੀ ਪ੍ਰਮੋਸ਼ਨ ਆ ਮੇਰੀ,
ਹਾਂਜੀ, ਫਿਰ ਕਰ ਦਈਏ ਪੜਾਕਾ ਜੀ।
ਪਰ ਜਮੀ ਪੜਾਕਾ ਪਾ ਦੇ।
ਚੱਕੋ, 10,000 ਦਾ ਡਿਸਕਾਊਂਟ ਕਰਤਾ, 2 ਲੱਖ ਰੁਪਏ ਦੇ ਦਾਂਗੇ ਕਾਰ।
ਹੋਰ ਕੋਈ ਥੋੜੀ ਮੋਟੀ?
ਬਾਕੀ ਮੌਕੇ ਤੇ ਕਰ ਦਾਂਗੇ ਜਦੋਂ ਜਿਹੜਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ।
ਵੀਰੇ ਮੇਰੀ ਇੱਕ ਗੱਲ ਹੋਰ ਸੁਣ ਲਓ, ਪਹਿਲਾ ਬਲੌਗ ਆ ਆਪਣਾ, ਪਹਿਲੀ ਵੀਡੀਓ ਆ, ਇਹ ਐਂਡ ਤੱਕ ਦੇਖਿਓ। ਇਹਦੇ ਵਿੱਚ ਕਿਸੇ ਬਲੌਗਰ ਨੇ ਇਹ ਗੱਲ ਨਹੀਂ ਕਹੀ ਹੋਣੀ ਵੀ ਮੈਂ ਆਪਦੇ ਵੱਲੋਂ ਦੇਣਾ, ਮੈਂ ਆਪਦੇ ਵੱਲੋਂ ਵੀ ਕੋਈ ਜਿਹੜਾ ਕੋਈ ਕਾਰ ਲੈਣ ਆਉਂਦਾ ਉਹਨੂੰ ਵੀ ਕੋਈ ਗਿਫਟ ਦੇਊਂਗਾ। ਐਂਡ ਤੱਕ ਦੇਖੋ, ਐਂਡ ਤੇ ਦੱਸੂਗਾ ਉਹ।
ਹਾਂਜੀ,
ਤੇ ਆ ਹਰਮਨ ਦਿਖਾ ਪੁੱਤ ਮੜੀ ਜੀ।
ਅੰਦਰੋਂ ਚੈੱਕ ਕਰ ਲਓ, ਟੋਟਲ ਕਾਰ ਨਵੀਂ ਹੈ, ਕੋਈ ਕੰਮ ਖਰਚਾ ਨਹੀਂ। ਇਹਦੀ ਐਵਰੇਜ ਦੀ ਗੱਲ ਕਰੀਏ ਵੀਰੇ, ਪਲਟੀਨੇ ਵਾਲੀ ਗੱਲ ਹੈ ਇਹਦੀ, 27 ਤੋਂ 28 ਦੀ ਕਾਰ ਦੀ ਇਹਦੀ ਐਵਰੇਜ ਹੈਗੀ।
ਚੱਲ ਬਾਈ ਅੱਗੇ ਕਰਾਂ।
ਤੇ ਕਾਰ ਦੀ ਡਿੱਗੀ ਇੰਨੀ ਲੰਮੀ ਹੈ, ਚਾਹੀਦੀ ਇਹਦੇ ਵਿੱਚ ਅੱਧੀ ਦੁਕਾਨ ਦਾ ਸਮਾਨ ਧਰ ਲਿਓ ਵਿੱਚ ਇਹਦੇ।
ਠੀਕ ਆ ਵੀਰੇ, ਤੇ ਅੱਗੇ ਇਹਦੇ ਬਾਰੇ ਬੋਲੋ।
ਹਾਂਜੀ, ਇਹ ਆ ਗਈ ਆਪਣੀ ਫੋਰਡ ਫਿਗੋ, 2015 ਮਾਡਲ, ਟੌਪ ਵਾਲਾ ਮਾਡਲ ਹੈ, ਨਵੀਂ ਸ਼ੇਪ ਦੀ ਹੈਗੀ।
ਹਾਂ ਹਾਂ,
ਤੇ ਮਾਰਕੀਟ ਦੇ ਵਿੱਚ ਲੈਣ ਜਾਓ ਕਾਰ, ਲੋਕੀ ਮੰਗੀ ਜਾਂਦੇ ਨੇ ਇਹਦਾ 2.25 ਤੋਂ 2.5 ਲੱਖ ਰੁਪਈਆ।
ਠੀਕ ਹੈ ਬਾਈ।
ਤੁਸੀਂ ਆਪਣੇ ਕੋਲ ਵੀਡੀਓ ਕਰਨ ਆਏ ਹੋ, ਸਿਰਫ 1,80,000 ਰੁਪਏ ਦੀ ਕਾਰ ਦੇ ਦਾਂਗੇ।
ਹਾਂ, ਹੋਰ ਥੱਲੇ
ਬਾਕੀ ਮਾਨਤਾਨ ਕਰ ਦਾਂਗੇ ਜਿਹੜਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ।
ਜਿਹੜਾ ਵੀਰੇ ਵੀਡੀਓ ਸ਼ੇਅਰ ਕਰਕੇ ਆਊਗਾ, ਮੈਸੇਜ ਕਰੂਗਾ, ਮੈਂ ਨੰਬਰ ਵੀ ਪਾਊਂਗਾ ਆਪਦੇ ਪੇਜ ਤੇ, ਤੇ ਆਪਾਂ ਹੋਰ ਵੀ ਕਰਾਵਾਂਗੇ, ਦੱਬ ਕੇ ਲੈ ਕੇ ਜਾਊਂਗਾ, ਕਿਉਂਕਿ ਮੇਰੇ ਪਹਿਲੀ ਹੀ ਆ ਇਹ, ਚਾਹੇ ਮੈਨੂੰ ਪੱਲਿਓਂ ਦੇਣਾ ਪੈ ਜੇ ਕੁਛ, ਹਨਾ।
ਹਾਂਜੀ ਹਾਂਜੀ, ਬਾਕੀ ਅੱਗੇ ਆ ਗਈ ਜੀ ਆਪਣੀ Honda City, 2010 model ਹੈਗੀ, ਫਸਟ ਓਨਰ ਹੈ, ਟੌਪ ਵਾਲਾ ਵੇਰੀਐਂਟ ਹੈ, ਟੋਟਲ ਕਾਰ ਓਰੀਜਨਲ ਹੈ, ਬੰਪਰ ਟੂ ਬੰਪਰ ਕਾਰ ਦਾ ਜੈਨੂਅਨ ਹੈਗਾ ਤੇ ਸਾਰੇ ਕਾਗਜ਼ ਪੱਤਰ ਕੰਪਲੀਟ ਮਿਲਣਗੇ।
ਤੇ ਅੱਗੇ ਵੀਰੇ। ਠੀਕ ਆ ਬਾਈ, ਠੀਕ ਹੈ ਜੀ, ਓਕੇ ਜੀ।
ਪਾਸਿੰਗ ਕਰਵਾ ਕੇ ਦੇਵਾਂਗੇ ਸਿਰਫ 1,90,000 ਰੁਪਏ ਦੀ।
ਹੋਰ ਥੱਲੇ ਬਾਈ
5,000 ਰੁਪਏ ਡਿਸਕਾਊਂਟ, 1,85,000 ਰੁਪਏ ਦੇ ਦਾਂਗੇ।
85 ਤੋਂ ਵੀ ਥੱਲੇ ਕਰਾਵਾਂਗੇ ਬਾਈ ਆਪਾਂ।
ਹਾਂਜੀ, ਤੇ ਬਾਕੀ ਕਾਰ ਦੇ ਤੁਹਾਨੂੰ ਆਪਾਂ ਅੰਦਰੋਂ ਚੈੱਕ ਕਰਵਾ ਦਿੰਦੇ ਆਂਗੇ।
ਆਇਆ ਕੰਡੀਸ਼ਨ ਦਿਖਾ ਪੁੱਤ ਓਏ।
ਟੋਟਲ ਕਾਰ ਵੀਰੇ ਨਵੀਂ ਹੈਗੀ, ਕਿਸੇ ਵੀ ਕਾਰ ਦੇ ਵਿੱਚ ਕੋਈ ਦਿੱਕਤ ਨਿਕਲੇ ਉਹਦੇ ਲਈ ਬੈਠਾਂਗੇ ਆਪਾਂ। ਇੰਜਨ ਗੇਅਰ ਦੀ ਹਰੇਕ ਚੀਜ਼ ਦੀ ਆਪਣੀ ਲੱਗੀ ਵੱਜੀ ਲਿਖ ਕੇ ਗਾਰੰਟੀ ਹੋਊਗੀ ਜੀ।
ਚੱਲ ਪੁੱਤ ਅੱਗੇ ਓਏ। ਹਾਂਜੀ, ਇਹਦਾ ਬੋਲੋ।
ਇਹ ਆ ਗਈ ਜੀ ਆਪਣੇ ਕੋਲੇ ਸਿਆਜ, ਮੰਤਰੀ ਕੋਲੋਂ ਆਈ ਹੋਈ ਕਾਰ ਆ ਜੀ ਇਹ।
ਹਾਂਜੀ।
2016 ਮਾਡਲ ਹੈ, ਪੂਰੀ ਸਾਂਭ ਸੰਭਾਲ ਕੇ ਰੱਖੀ ਕਾਰ ਹੈਗੀ, ਕੋਈ ਇੱਕ ਵੀ ਰੁਪਿਆ ਕਾਰ ਦੇ ਉੱਪਰ ਲਾਉਣ ਦੀ ਲੋੜ ਨਹੀਂ। ਟੌਪ ਵਾਲਾ ਵੇਰੀਐਂਟ ਆ, VDI, second owner ਹੈ ਕਾਰ ਦਾ।
ਵੀਰੇ, ਇਹਨਾਂ ਦੀ ਇਹ ਕਾਰ ਦੀ ਮੈਂ ਪਹਿਲਾਂ ਵੀ ਵੀਡੀਓ ਦੇਖੀ ਆ। ਮੈਂ ਤੁਹਾਨੂੰ ਬਾਬਾ ਆਤਰ ਸਿੰਘ ਨੂੰ ਜਾਣ ਕੇ ਗਏ ਨਾ, ਅੱਜ ਮੱਸਿਆ ਦਾ ਦਿਹਾੜਾ ਹੈਗਾ, ਸਾਡਾ ਏਰੀਆ, ਬਾਬਾ ਆਤਰ ਸਿੰਘ ਦੀ ਕਿਰਪਾ। ਇਹ ਗੱਡੀ ਅਸਲ ਮੈਂ ਪਹਿਲਾਂ ਵੀਡੀਓ, ਦੋ ਤਿੰਨ ਵੀਡੀਓ 'ਚ ਮੈਂ ਦੇਖ ਲਈ, ਮੈਂ ਖੁਦ ਲੈਣ ਨੂੰ ਫਿਰਦਾ ਸੀ, ਇਹ ਲੈਣ ਨੂੰ ਫਿਰਦਾਗਾ। ਹੋ ਸਕੇ ਪਰਮਾਤਮਾ ਆਪਾਂ ਕੱਲ ਨੂੰ ਲੈ ਲਈਏ ਜਾਂ ਥੋੜੇ ਟਾਈਮ। ਮੈਨੂੰ ਸਿਆਜ ਦੀ ਪੂਰੀ ਮੈਨੂੰ ਚੰਗੀ ਲੱਗੀ ਗੱਡੀ ਇਹ। ਮੈਂ ਇੱਕ ਦੋ ਵੀਡੀਓ 'ਚ ਇਹਨਾਂ ਦੀ ਪਹਿਲਾਂ ਵੀ ਇਹ ਗੱਡੀ ਦੇਖੀ ਆ, ਬਹੁਤ ਘੈਂਟ ਗੱਡੀ ਆ ਬਾਈ ਇਹ।
ਹਾਂਜੀ।
ਹੋ ਸਕਦਾ ਬਾਈ ਆਪਾਂ ਵੀ ਲੈ ਲਈਏ।
ਠੀਕ ਹੈ, ਠੀਕ ਹੈ ਜੀ।
ਅੱਗੇ ਵੀਰੇ।
ਇਹ ਅੱਗੇ ਆ ਗਈ ਜੀ Honda Amaze, 2016 model ਹੈ।
ਹਾਂਜੀ।
ਇਹ ਅੱਜ ਕਸਟਮਰਾਂ ਵਾਸਤੇ ਆਪਾਂ ਗਿਫਟ ਸਾਣ ਕੇ ਲਿਆਂਦਾ ਵੀਰੇ।
ਠੀਕ ਆ ਬਾਈ।
ਇਹ ਪੜਾਕਾ ਪਾਉਣਾ ਆਪਾਂ ਨੇ, ਕਾਰ ਬਿਲਕੁਲ ਨਵੀਂ ਪਈ ਹੈ ਵੀਰੇ ਕਾਰ ਇਹ।
ਠੀਕ ਆ ਬਾਈ।
ਹਾਂਜੀ, 2016 ਮਾਡਲ ਆ ਗਈ ਜੀ, ਸੈਕੰਡ ਓਨਰ ਹੈ।
ਹਾਂ,
ਕਾਰ ਦੀ ਕੰਡੀਸ਼ਨ ਦੇਖ ਲਓ, ਟੋਟਲ ਕਾਰ ਨਵੀਂ ਹੈ, ਆਲਮੋਸਟ ਸਾਰੀ ਕਾਰ ਓਰੀਜਨਲ ਹੈ, ਚਾਰੇ ਟਾਇਰ ਨਵੇਂ ਨੇ, ਬਿੱਲ ਪਿਆ ਆਪਣੇ ਕੋਲ ਟਾਇਰਾਂ ਦਾ।
ਹਰਮਨ ਦਿਖਾ ਪੁੱਤ ਅੱਗੇ ਓਏ। ਆ ਟਾਕੀ ਨਹੀਂ ਖੁੱਲੀ ਵੀਰੇ ਇਹਦੀ।
27 ਤੋਂ 28 ਦੀ ਕਾਰ ਦੀ ਹੈਗੀ ਹੈ ਐਵਰੇਜ, ਕੋਈ ਕੰਮ ਖਰਚਾ ਨਹੀਂ।
ਠੀਕ ਆ ਬਾਈ।
ਕਾਰ ਦੇ ਉੱਪਰ ਲੋਨ ਦੀ ਫੈਸਿਲਿਟੀ ਵੀ ਅਵੇਲੇਬਲ ਆ, ਲੋਨ ਕਰਵਾ ਦਾਂਗੇ, ਕੋਈ ਮਰਜ਼ੀ ਕਾਰ ਲੈ ਲਓ ਵੀਰੇ।
ਠੀਕ ਆ ਬਾਈ।
ਹਾਂਜੀ
ਕਿਉਂਕਿ ਯਾਰ ਮੇਰੇ ਪਿੰਡ ਦੇ ਨੇ ਬਾਈ ਇਹ, ਆਪਣਾ ਪਹਿਲਾ ਬਲੌਗ ਵੀਡੀਓ ਕੁਛ ਲਾ ਲਓ ਹਨਾ, ਆਪ ਜੇ ਮੈਨੂੰ ਫੋਨ ਕਰ ਲਿਓ, ਆਪਾਂ ਦੱਬਾਂਗੇ ਇਹਨਾਂ ਨੂੰ।
ਹਾਂਜੀ,
ਚਾਹੇ ਮੈਨੂੰ, ਮੈਂ ਪਹਿਲਾਂ ਵੀ ਕਿਹਾ, ਮੈਨੂੰ ਪੱਲਿਓਂ ਦੇਣਾ ਪੈ ਜੇ ਕੁਛ, ਐਂਡ ਤੇ ਪੜਾਕਾ ਫੇਰ ਪਾਉਂਗਾ।
ਠੀਕ ਹੈ ਜੀ।
ਆ ਵੀਰੇ।
ਇਹ ਆ ਗਈ ਆਪਣੇ ਕੋਲੇ ਫੋਰਡ ਇਕੋ ਸਪੋਰਟ ਜੀ, 2017 ਮਾਡਲ ਹੈ, ਫਸਟ ਓਨਰ ਹੈਗੀ ਤੇ ਟੌਪ ਵਾਲਾ ਮਾਡਲ ਹੈ ਇਹਦਾ।
ਹਾਂ, ਠੀਕ ਆ ਬਾਈ। ਹਾਂ,
ਤੇ ਇਹ ਕਾਰ ਦੇ ਦਾਂਗੇ ਸਿਰਫ ਆਪਾਂ 3,40,000 ਰੁਪਏ ਦੀ ਜੀ।
ਹੋਰ ਥੱਲੇ
ਬਾਕੀ ਵੀਡੀਓ ਸ਼ੇਅਰ ਕਰਕੇ ਉੱਪਰ ਮਾਣ ਤਾਣ ਉਹਦਾ ਫੁੱਲ ਕਰਾਂਗੇ ਜੀ ਆਪਾਂ।
ਮੈਂ ਦੱਬੂ ਬਾਈ ਆ ਕੇ ਜਦੋਂ ਕੋਈ ਗਾਹਕ ਆ ਗਿਆ।
ਹਾਂ ਹਾਂ ਹਾਂ, ਸੋ ਵੀਰੇ ਫੁੱਲ ਮਾਣ ਤਾਣ ਕਰਾਂਗੇ
ਆਪਾਂ ਵੀਡੀਓ 'ਚ ਬੋਲੀ ਜਾਂਦੇ ਆਪਾਂ, ਜਿੰਨੀ ਕਹਿਣੀ ਆ ਉਨੀ ਪਗਾਉਣੀ ਆ।
ਵੀਰੇ, ਆਪਣੀ ਲਿਖ ਕੇ ਗਾਰੰਟੀ ਹੋਊਗੀ। ਵੀਡੀਓ ਸ਼ੇਅਰ ਕਰਕੇ ਆ ਜਾਓ, ਮਾਣ ਤਾਣ ਖੁੱਲਾ ਕਰਾਂਗੇ ਜੀ ਆਪਾਂ।
ਠੀਕ ਆ ਜੀ। ਜਿਹੜਾ ਮੈਂ ਗਿਫਟ ਕਹਿੰਦਾ ਸੀ ਤੁਹਾਨੂੰ ਆਪਦੀ ਪਹਿਲੀ ਵੀਡੀਓ ਕਰਕੇ, ਜਿਹੜਾ ਵੀ ਕੋਈ ਬਾਈ ਕਾਰ ਲੈਣ ਆਉਂਦਾ 100 ਕਿਲੋਮੀਟਰ ਤੋਂ 150 ਕਿਲੋਮੀਟਰ ਤੋਂ, ਉਹਦਾ ਤੇਲ ਖਰਚਾ ਉਹ ਮੈਂ ਦੇਊਂਗਾ ਆਪਦੇ ਪੱਲਿਓਂ। ਅੱਜ ਤੱਕ ਕਿਸੇ ਬਲੌਗਰ ਨੇ ਇਹ ਗੱਲ ਕਹੀ ਨਹੀਂ ਹੋਣੀ। ਚਲੋ ਸਾਰੇ ਆਪਣੇ ਵੀਰ ਭੈਣ ਚਲਾਉਂਦੇ ਨੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਮੇਰਾ ਪਹਿਲਾ ਇਹ, ਮੈਨੂੰ ਉਹੀ ਖੁਸ਼ੀ ਹੋਈ ਆ ਵੀ ਮੈਂ YouTube ਤੇ, Facebook ਤੇ, Insta ਤੇ ਆ ਗਿਆ।
ਹਾਂਜੀ
ਇਹਦਾ 1000 ਰੁਪਏ ਦਾ ਮੱਚੇ ਚਾਹੇ 2000 ਦਾ ਮੱਚੇ, ਉਹਦਾ ਤੇਲ ਦਾ ਖਰਚਾ ਮੈਂ ਦੇਊਂਗਾ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ, ਇੰਨੀ ਬੇਨਤੀ ਪ੍ਰਵਾਨ ਕਰਿਓ।